ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਜ਼ਿਲ੍ਹਾ ਯੂਥ ਪ੍ਰਧਾਨ ਜਸਪ੍ਰੀਤ ਸਿੰਘ ਰਾਣਾ ਨੂੰ ਚੌਥੀ ਵਾਰ ਦਿਹਾਤੀ ਜ਼ਿਲ੍ਹਾ ਯੂਥ ਪ੍ਰਧਾਨ ਚੁਣਿਆ ਗਿਆ ਹੈ, ਜਿਸ ਦੇ ਚਲਦਿਆਂ ਉਹਨਾਂ ਨੇ ਆਪਣੇ ਦਲ ਦੇ ਸੀਨੀਅਰ ਆਗੂਆਂ ਤੇ ਮੈਂਬਰਾਂ ਦੇ ਨਾਲ ਰਲ ਕੇ ਗੁਰਦੁਆਰਾ ਸ਼੍ਰੀ ਬਾਰਠ ਸਾਹਿਬ ਵਿਖੇ ਜਾ ਕੇ ਮੱਥਾ ਟੇਕਿਆ ਤੇ ਉਹਨਾਂ ਨੇ ਗੁਰੂ ਚਰਨਾਂ ਵਿੱਚ ਅਰਦਾਸ ਕਰਦਿਆਂ ਹੋਇਆਂ ਇਹ ਬਲ ਮੰਗਿਆ ਕਿ ਜਿਸ ਤਰ੍ਹਾਂ ਉਹਨਾਂ ਨੇ ਪਾਰਟੀ ਤੇ ਲੋਕਾਂ ਦੀ ਸੇਵਾ ਪਹਿਲੇ ਕੀਤੀ ਹੈ, ਅੱਗੇ ਵੀ ਉਹ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਤੇ ਪ੍ਰਮਾਤਮਾ ਉਹਨਾਂ ਨੂੰ ਇਹ ਬਲ ਬਖਸ਼ੇ। ਉਹਨਾਂ ਨੇ ਕਿਹਾ ਕਿ ਜਿੱਥੇ ਉਹ ਗੁਰੂ ਘਰ ਵਿੱਚ ਮੱਥਾ ਟੇਕ ਕੇ ਇਹ ਤਾਕਤ ਮੰਗਦੇ ਨੇ, ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਸ ਪਾਰਟੀ ਨੇ ਉਹਨਾਂ ਤੇ ਭਰੋਸਾ ਕੀਤਾ ਹੈ ਤੇ ਜਿਨ੍ਹਾਂ ਨੇ ਉਹਨਾਂ ਤੇ ਭਰੋਸਾ ਕੀਤਾ ਹੈ, ਉਹ ਉਹਨਾਂ ਦੇ ਸ਼ੁਕਰਗੁਜ਼ਾਰ ਵੀ ਨੇ ਤੇ ਉਹ ਕੋਸ਼ਿਸ਼ ਕਰਨਗੇ ਕਿ ਆਪਣੀ ਪਾਰਟੀ ਨੂੰ ਵੱਧ ਚੜ੍ਹ ਕੇ ਉਹ ਲੋਕਾਂ ਨੂੰ ਉਹਨਾਂ ਦੀਆਂ ਨੀਤੀਆਂ ਤੋਂ ਜਾਣੂ ਕਰਵਾਉਣ, ਉਹਨਾਂ ਦੀ ਸੇਵਾ ਕਰਨ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੌਜੂਦਾ ਸਰਕਾਰ ਜਿਹੜੇ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਧੋਖਾ ਦੇ ਰਹੀ ਹੈ, ਉਹ ਇਹਨਾਂ ਧੋਖਿਆਂ ਤੋਂ ਬਚਣ ਲਈ ਵੀ ਲੋਕਾਂ ਨੂੰ ਜਾਗਰੂਕ ਕਰਨਗੇ। ਉਹਨਾਂ ਨੇ ਕਿਹਾ ਕਿ 2024 ਵਿੱਚ ਆਉਣ ਵਾਲੇ ਚੁਣਾਵਾਂ ਵਿੱਚ ਉਹ ਪਾਰਟੀ ਲਈ ਤਨਦੇਹੀ ਨਾਲ ਕੰਮ ਕਰਨਗੇ। ਇਸ ਮੌਕੇ ਤੇ ਮੌਜੂਦ ਰਹਿਣ ਵਾਲੇ ਸੀਨੀਅਰ ਨੇਤਾ ਰਾਜਕੁਮਾਰ ਗੁਪਤਾ ਨੇ ਵੀ ਉਹਨਾਂ ਨੂੰ ਵਧਾਈ ਦਿੱਤੀ ਤੇ ਨਾਲ ਹੀ ਉਹਨਾਂ ਨੇ ਇਹ ਉਮੀਦ ਜਤਾਈ ਕਿ ਜਿਸ ਤਰ੍ਹਾਂ ਪਾਰਟੀ ਨੇ ਉਹਨਾਂ ਨੂੰ ਭਰੋਸਾ ਦੇ ਕੇ ਇਹ ਅਹੁਦਾ ਉਹਨਾਂ ਨੂੰ ਦਿੱਤਾ ਹੈ, ਉਹ ਆਪਣੇ ਅਹੁਦੇ ਨੂੰ ਪੂਰੀ ਤਨਦੇਹੀ ਦੇ ਨਾਲ ਤੇ ਪੂਰੀ ਇਮਾਨਦਾਰੀ ਦੇ ਨਾਲ ਵੀ ਨਿਭਾਉਣਗੇ।
ਅਸੀਂ ਆਪਣੇ ਜ਼ਿਲ੍ਹੇ ਦੀ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਯੂਥ ਅਕਾਲੀ ਦਲ ਦੇ ਮੇਰੇ ਨਾਲ ਪਿਛਲੇ ਟਰਮ ਦੇ ਵਿੱਚ ਵੱਖ-ਵੱਖ ਸਰਕਲਾਂ ਦੇ ਪ੍ਰਧਾਨ ਸਾਹਿਬ ਤੇ ਇਲਾਕੇ ਦੇ ਮੋਹਤਬਰ ਵਿਅਕਤੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਦਾ ਹੀ ਤੇ ਟਕਸਾਲੀ ਅਕਾਲੀ ਪਰਿਵਾਰਾਂ ਦੇ ਨਾਲ ਸੰਬੰਧਿਤ, ਜਿਨ੍ਹਾਂ ਵਿੱਚ ਕਈ ਬਜ਼ੁਰਗ ਸੀਨੀਅਰ ਅਕਾਲੀ ਅੱਜ ਵੀ ਨਾਲ ਨੇ। ਅਸੀਂ ਗੁਰੂ ਸਾਹਿਬ ਦਾ ਜਿੱਥੇ ਸ਼ੁਕਰਾਨਾ ਕਰਨ ਆਏ ਹਾਂ, ਉੱਥੇ ਗੁਰੂ ਸਾਹਿਬ ਦੇ ਕੋਲ ਅਰਦਾਸ ਬੇਨਤੀ ਅਰਜ਼ੋਈ ਕਰਨ ਆਏ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹਮੇਸ਼ਾ ਹੀ ਚੜ੍ਹਦੀ ਕਲਾ ਪੰਥ ਪ੍ਰਤੀ ਗੱਲ ਕਰਨ ਵਾਲੀ ਪਾਰਟੀ ਆ, ਖੇਤਰੀ ਪਾਰਟੀ ਆ, ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ ਤੇ ਪਾਤਸ਼ਾਹ ਕੋਲ ਹਰ ਵਾਰ ਦੀ ਤਰ੍ਹਾਂ ਆਸ਼ੀਰਵਾਦ ਲੈਣ ਆਏ ਆ।
ਚੌਥੀ ਵਾਰੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ, ਉੱਤੇ ਕੀ ਕਹਿਣਾ ਚਾਹੋਗੇ?
ਮੈਂ ਬਤੌਰ ਪਹਿਲਾਂ ਵੀ ਤਿੰਨ ਵਾਰ ਜ਼ਿਲ੍ਹਾ ਪ੍ਰਧਾਨ ਸੀ, ਪਾਰਟੀ ਨੇ ਹੁਣ ਵੀ ਜ਼ਿੰਮੇਵਾਰੀ ਦਿੱਤੀ ਆ। ਇਸ ਵਾਰੀ ਜਿਹੜਾ ਪਾਰਟੀ ਦੀ ਜਿਹੜਾ ਭਰਤੀ ਦਾ ਸਿਸਟਮ ਸੀ, ਉਹਦੇ ਵਿੱਚ ਲੋਕਾਂ ਨੇ ਬੜਾ, ਨੌਜਵਾਨਾਂ ਦਾ ਵਧੇਰਾ ਹੁੰਗਾਰਾ ਸੀ। ਉਹ ਵੀ ਉਹਨਾਂ ਦੀ ਕਿਰਪਾ ਨਾਲ ਤੇ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਇਹ ਜ਼ਿੰਮੇਵਾਰੀ ਫਿਰ ਮਿਲੀ ਹੈ।
ਅੱਗੇ ਕੀ ਕੋਸ਼ਿਸ਼ ਰਹੇਗੀ, ਪ੍ਰਯਾਸ ਕੀ ਰਹਿਣਗੇ ਪਾਰਟੀ ਦੇ?
ਪਾਰਟੀ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਉਹਨਾਂ ਨੂੰ ਪਿੰਡ-ਪਿੰਡ ਪੱਧਰ ਤੱਕ ਪਹੁੰਚਾਵਾਂਗੇ। ਪਹਿਲਾਂ ਵੀ ਕੰਮ ਕਰਦੇ ਰਹੇ ਹਾਂ, ਹੁਣ ਵੀ ਕਰਾਂਗੇ। ਸਰਕਾਰ ਦੇ ਵਿਰੁੱਧ ਜਿਹੜੀਆਂ ਸਰਕਾਰ ਦੀਆਂ ਝੂਠੀਆਂ ਅੱਜ ਤੱਕ ਵਾਅਦੇ ਜਿਹੜੇ ਲੋਕਾਂ ਨਾਲ ਕੀਤੇ ਸੀ, ਉਹ ਚਾਹੇ ਕਿਸਾਨਾਂ ਦੇ ਨਾਲ ਕੀਤਾ ਸੀ ਕਿ ਦਿੱਲੀ ਵਿੱਚ 2600 ਰੁਪਇਆ ਕੁਆਂਟਲ ਕਣਕ ਹੋ ਗਈ ਹੈ, MSP ਵਰਗੀਆਂ ਗੱਲਾਂ ਹੈਗੀਆਂ, ਕਈ ਗੱਲਾਂ ਉੱਤੇ ਪਿੰਡ-ਪਿੰਡ ਜਾਵਾਂਗੇ, ਲੈ ਕੇ ਜਾਵਾਂਗੇ।
ਲੋਕ ਸਭਾ ਦੇ ਚੁਣਾਵ ਵੀ ਸਿਰ ਤੇ ਨੇ, ਉਹਨਾਂ ਨੂੰ ਲੈ ਕੇ ਕੀ ਤਿਆਰੀ ਹੈ?
ਵੇਖੋ, ਇਹ ਲੋਕਾਂ ਦਾ ਫਤਵਾ ਹੁਣ ਆ ਜਾਣਾ ਵਾ, ਬਹੁਤਾ ਸਮਾਂ ਨਹੀਂ, 2-3 ਮਹੀਨੇ ਦੀ ਗੱਲ ਹੈ ਤੇ ਪਾਰਟੀ ਜਿਹੜੀ ਚੜ੍ਹਦੀ ਕਲਾ 'ਚ ਇਲੈਕਸ਼ਨ ਲੜੇਗੀ। ਬਾਕੀ ਪਾਰਟੀ ਦੇ ਸੁਪਰੀਮ ਪਾਵਰ ਪ੍ਰਧਾਨ ਸਾਹਿਬ ਕੋਲ ਆ, ਜੋ ਫੈਸਲਾ ਕਰਨਗੇ ਉਹਨਾਂ ਸਰ ਮੱਥੇ ਸਾਰੇ।
ਅੱਜ ਬਤੌਰ ਸਾਰੇ ਨਾਲ ਜ਼ਿਲ੍ਹਾ ਮੇਰੇ ਨਾਲ ਪੰਜਾਬ ਵਿੱਚ ਜਿਹੜੇ ਜਨਰਲ ਸਕੱਤਰ ਪਏ, ਉਹ ਵੀ ਨਾਲ ਨਤਮਸਤਕ ਹੋਏ ਨੇ, ਸਾਰੇ ਜ਼ਿਲ੍ਹੇ ਦੇ ਸੀਨੀਅਰ ਲੀਡਰਸ਼ਿਪ ਵਾਸਤੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਲਾਕੇ ਦਾ ਬਹੁਤ ਹੀ ਪ੍ਰਸਿੱਧ ਸਥਾਨ, ਤਪੋ ਸਥਾਨ ਗੁਰੂ ਸ਼੍ਰੀ ਮਹਾਰਾਜ ਜੀ ਦਾ, ਸ਼੍ਰੀ ਚੰਦ ਜੀ ਦਾ। ਅੱਜ ਉੱਥੇ ਰਾਣਾ ਜੀ ਔਰ ਸਮੂਹਿਕ ਉਹਨਾਂ ਦੀ ਲੀਡਰਸ਼ਿਪ, ਜਿਹੜੇ ਪਿਛਲੇ ਰੋਜ਼ ਰਾਣਾ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਯੂਥ ਦਾ ਜ਼ਿਲ੍ਹੇ ਦਾ ਦਿਹਾਤੀ ਦਾ ਚੌਥੀ ਵਾਰ ਪ੍ਰਧਾਨ ਬਣੇ, ਉਹਨਾਂ ਦੇ ਨਾਲ ਜਨਰਲ ਸਕੱਤਰ, ਹੋਰ ਵੀ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ। ਅੱਜ ਗੁਰੂ ਮਹਾਰਾਜ ਸ਼੍ਰੀ ਚੰਦ ਸਥਾਨ ਦੇ ਉੱਪਰ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਆਏ। ਮੈਂ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਸਰਦਾਰ ਸਰਬਜੀਤ ਸਿੰਘ ਝਿੰਜਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਹੀ ਮਿਹਨਤੀ ਰਾਣਾ ਜੀ ਨੂੰ ਚੌਥੀ ਵਾਰ ਪ੍ਰਧਾਨ ਬਣਾਇਆ ਔਰ ਸ਼ਹਿਰੀ ਦਾ ਪ੍ਰਧਾਨ ਗੁਰੂ ਜੀ ਨੂੰ ਦੂਸਰੀ ਵਾਰ ਬਣਾਇਆ। ਰਾਣਾ ਜੀ ਦਾ ਜਿਹੜਾ ਉਤਸ਼ਾਹ ਹੈ ਜਾਂ ਉਹਨਾਂ ਸਾਥੀਆਂ ਦਾ, 2024 ਦੇ ਵਿੱਚ ਜਿਹੜਾ ਲੋਕ ਸਭਾ ਦਾ ਚੁਣਾਵ ਆ ਰਿਹਾ, ਉਸ ਦੇ ਵਿੱਚ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਵਾਸਤੇ ਅਹਿਮ ਭੂਮਿਕਾ ਨਿਭਾਉਣਗੇ। ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਸੀਟ ਦੇ ਉੱਪਰੋਂ ਸ਼੍ਰੋਮਣੀ ਅਕਾਲੀ ਦਲ ਤੱਕੜੀ ਨਿਸ਼ਾਨ ਦੇ ਉੱਪਰ ਚੋਣ ਲੜਨ ਜਾ ਰਹੀ ਹੈ ਔਰ ਐਸੇ ਨੌਜਵਾਨਾਂ ਨੂੰ ਮੈਂ ਰਾਣਾ ਜੀ ਨੂੰ ਸ਼ਾਬਾਸ਼ ਦਿੰਦਾ ਔਰ ਸਾਰੇ ਨੌਜਵਾਨ ਵਰਕਰਾਂ ਨੂੰ ਆਪਣੇ ਨਾਲ ਲੈ ਕੇ 2024 ਦੀ ਜਿਹੜੀ ਜਿੱਤ ਹੈ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਦੀ ਗੁਰਦਾਸਪੁਰ ਦੀ ਸੀਟ ਦੇ ਉੱਪਰੋਂ ਹਾਸਲ ਕਰੇਗੀ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਰਬਜੀਤ ਸਿੰਘ ਝਿੰਜਰ ਜੀ ਦਾ ਇੱਕ ਵਾਰੀ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ, ਜਿਨ੍ਹਾਂ ਨੇ ਰਾਣਾ ਜੀ ਨੂੰ ਚੌਥੀ ਵਾਰ ਦਿਹਾਤੀ ਦਾ ਪਠਾਨਕੋਟ ਦਾ ਜ਼ਿਲ੍ਹੇ ਦਾ ਯੂਥ ਦਾ ਪ੍ਰਧਾਨ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.